CIA ਸਟਾਫ ਨੇ 1 ਕਿਲੋ 230 ਗ੍ਰਾਮ ਹੈਰੋਇਨ ਅਤੇ ਇੱਕ ਕਾਰ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। ਇਸ ਸਬੰਧੀ ਜਾਣਕਾਰੀ ਦਿੰਦਾ ਸ਼੍ਰੀ ਪ੍ਰਭਜੋਤ ਸਿੰਘ ਵਿਰਕ ਪੁਲਿਸ ਕਪਤਾਨ ਕਪੂਰਥਲਾ ਨੇ ਕੀ ਦੱਸਿਆ ਤੁਸੀਂ ਵੀ ਸੁਣੋ। ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਇਹ ਜਿਹੜੇ ਸਾਡੇ ਸਰਕਾਰ ਤੇ ਮਾਇਓਗ ਡੀਜੀਪੀ ਸਾਹ ਵੱਲੋਂ ਜਿਹੜੀ ਹੈਗੀ ਆ ਨਸ਼ਿਆਂ ਬਰੁੱਤ ਜਿਹੜੀ ਹੈ ਕਾਰਵਾਈ ਮੁਹਿੰਮ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਪੁਤਲਾ ਸ਼ਹੀਦ ਗوروਪੁਰਾ ਜੀ ਦੀ ਨਿਗਰਾਨੀ ਹੇਠ ਸਾਡੇ ਸੀਆਈਏ ਇੰਚਾਰਜ ਇੰਸਪੈਕਟਰ ਜਰਨੈਲ ਸਿੰਘ ਤੇ ਉਹਨਾਂ ਦੇ ਨਾਲ ਅਨੁਰਵ ਸਿੰਘ ਹੋਣਾ ਨੇ ਜਿਹੜੇ ਹੈਗਾ ਨਾਲ ਡੀਐਸਪੀ ਡੀ ਸਾਹਿਬ ਦੀ ਟੀਮ ਨੇ ਜਿਹੜੀ ਹੈਗੀ ਆ 1 ਕਿਲੋ 330 ਗ੍ਰਾਮ ਜਿਹੜੀ ਹੈਗੀ ਆ ਹੈਰੋਇਨ ਬਰਾਮਦ ਕੀਤੀ ਹੈ ਨਾਲ ਇੱਕ ਸਿਫਟਸਤ ਜਿਹੜੀ ਹੈਗੀ ਆ ਇੱਕ ਅਮਨਰਪਾਲ ਸਿੰਘ ਦੋਸ਼ੀ ਨੂੰ ਫੜ ਕੇ ਉਹਦੇ ਕੋਲੋਂ ਬਰਾਮਦ ਕੀਤੀ ਹੈਗੀ ਆ ਇਦੇ ਵਿੱਚ ਇਹਨਾਂ ਨੇ ਕੱਲ ਜਿਹੜਾ ਇੱਕ ਨਾਕਾ ਲਾਇਆ ਹੋਇਆ ਸੀਗਾ ਫੁੱਲੇਵਾਲ ਦੇ ਲਾਗੇ ਇਹ ਬੰਦੇ ਨੂੰ ਜਦੋਂ ਪੁੱਛਗਿੱਛ ਕਰਕੇ ਤੋਂ ਰਿਕਵਰੀ ਜਿਹੜੀ ਕੀਤੀ ਹੈ ਦੀ ਆਪਣਾ ਤੋਂ ਜਿਹੜੀ ਹੈਗੀ ਆ 1 ਕਿਲੋ 230 ਗ੍ਰਾਮ ਜਿਹੜੀ ਹੈਰੋਇਨ ਔਰ ਇੱਕ ਸਿਫਟ ਜਿਹੜੀ ਹੈਗੀ ਆ ਤੋਂ ਕੰਮ ਮਾਰਕੀਟ ਦੀ ਹਜੇ ਐਗਜ਼ੈਕਟ ਵੈਲਿਊ ਤਾਂ ਇੰਟਰਨੈਸ਼ਨਲ ਨਹੀਂ ਮੈਂ ਦੱਸ ਪਾਵਾਂਗਾ ਬਟ ਇਹ ਕਾਫੀ ਹੈਰੋਇਨ ਜਿਹੜੀ ਹੈਗੀ ਹੈ ਕਮਰਸ਼ੀਅਲ ਕਵਾਂਟੀਟੀ ਦੀ ਇਹ ਫਾਰਵਰਡ ਤੇ ਬੈਕਵਰਡ ਲਿੰਕਸ ਜਿਹੜੀਆਂ ਹੈਗੀਆਂ ਇਹਨਾਂ ਤੇ ਅਸੀਂ ਰਿਮਾਂਡ ਲੈ ਲਿਆ ਤਿੰਨ ਦਿਨਾਂ ਦਾ ਇਹਨਾਂ ਦਾ ਵਰਕਆਊਟ ਕਰ ਰਹੇ ਆ ਔਰ ਉਹ ਆਪਰੇਸ਼ਨਲ ਡਿਟੇਲਸ ਆ ਮੈਂ ਸ਼ੇਅਰ ਨਹੀਂ ਕਰਾਂਗਾ ਮੇਰੇ ਕੇਸ ਤੇ ਇਹ ਪੇਸ਼ੇਵਾਰ ਆ ਕਿ ਫਸਟ ਟਾਈਮ ਲੈ ਕੇ ਆ ਰਹੇ ਆ ਦੇਖੋ ਇਹ ਦੀ ਹਜੇ ਤੱਕ ਜਿਹੜੀ ਪੁੱਛਗਿਰਦਾਂ ਨੇ ਫਸਟ ਟਾਈਮ ਹੈਗਾ ਬਟ ਇਹਦੇ ਹੋਰ ਵੀ ਜਿਹੜੇ ਹੈਗੇ ਆ ਦੁਗਾਈ ਨਾਲ ਰਿਮਾਂਡ ਹੈਗੇ ਪੁੱਛਗਿਰਦ ਕੀਤੀ ਜਾ ਰਹੀ ਹੈ ਤੇ ਕਲਾਸ ਜਿਹਦੇ ਸਾਥੀ ਬੈਕਵਰਡ ਫਾਰਵਰਡ ਲਿਖ ਹੈਗੇ ਨੇ ਜੀ ਅੱਗੇ ਉਹਨਾਂ ਤੇ ਵਰਕਆਊਟ ਕਰਕੇ ਤੁਹਾਨੂੰ ਜਲਦੀ ਹੋਰ ਕਲਾਸ ਤੇ ਇਹਨਾਂ ਦੀ ਕੋਰਚ ਪੇਸ਼ ਕਰਕੇ ਕੋਈ ਰਿਮਾਂਡ ਇਹਨਾਂ ਇਹ ਜੋ ਹੁਣ ਤੱਕ ਦੀ ਪ੍ਰੀਮੀਅਮ ਨੀਰੀ ਦੀ ਪੁੱਛਗਿੱਛ ਹੋਈ ਹੈ ਪਿਛਲੇ 6 ਮਹੀਨਿਆਂ ਤੋਂ ਇਸ ਤਰੀਕੇ ਦਾ ਕੰਮ ਕਰ ਰਿਹਾ ਹੈ ਜੀ ਹਾਂ ਦਾ ਫੈਮਿਲੀ ਬੈਕਗ੍ਰਾਉਂਡ ਐਜੂਕੇਸ਼ਨਲ ਲੇਬਰ ਕਲਾਸ ਦਾ ਬੰਦਾ ਸੀਗਾ ਜਾਂ ਵਿਲੇ ਜਿੱਦਾਂ ਹੁੰਦਾ ਆ ਮੁੰਡੇ ਹੈਗੇ ਨੇ 10 ਤੋਂ ਇਹਨੇ